ਵਿਚ ਆਉਣ ਨਾਲ ਅਸੀਂ ਮਸੀਹ ਨਹੀਂ ਬਣ ਜਾਂਦੇ। ਹਾਲੇਲੂਇਆ। ਸਿਰਫ ਚਰਚ ਵਿੱਚ ਆਉਣ ਨਾਲ, ਪ੍ਰਾਰਥਨਾ ਕਰਨ ਨਾਲ, ਵਚਨ ਪੜ੍ਹਨ ਨਾਲ ਹੀ ਵਿਸ਼ਵਾਸੀ ਨਹੀਂ ਬਣ ਜਾਂਦੇ। ਸਾਨੂੰ ਤਾਂ ਲਗਭਗ ਹਰ ਇੱਕ ਚੀਜ਼ ਦੇ ਵਿੱਚ ਠੀਕ ਹੋਣਾ ਪੈਂਦਾ ਹੈ। ਸਾਨੂੰ ਤਾਂ ਹਰ ਇੱਕ ਆਪਣੀ ਚਾਲ ਚਲਣ ਦੇ ਉੱਤੇ ਧਿਆਨ ਦੇਣਾ ਹੁੰਦਾ ਹੈ। ਸਾਨੂੰ ਆਪਣੇ ਸਾਰੇ ਕੰਮਾਂ ਕਾਰਾਂ ਉੱਤੇ ਧਿਆਨ ਦੇਣਾ ਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਉਹ ਪਿਆਰੇ ਭੈਣ ਭਰਾਓ, ਇਹ ਦਿਨ ਹਨ ਉਹ ਲੋਕ ਬਣਨ ਦੇ ਲਈ ਜਿਹੜੇ ਉਹਦੇ ਮਨ ਨੂੰ ਭਾਉਣਗੇ।
ਆਮੀਨ।
ਪਰਮੇਸ਼ਵਰ ਦਾ ਵਚਨ ਹੈ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਡੇ ਪ੍ਰਾਣਾਂ ਨੂੰ ਤਰਾਸ਼ੇਗਾ, ਸਾਡੇ ਪ੍ਰਾਣਾਂ ਨੂੰ ਤਿਆਰ ਕਰੇਗਾ ਆਪਣੀ ਮਹਿਮਾ ਦੇ ਲਈ, ਆਪਣੀ ਵਡਿਆਈ ਦੇ ਲਈ। ਤਾਂ ਆਪਾਂ ਦੇਖਿਆ ਕਿ ਜਿਹੜਾ ਐਸਤਰ ਦੀ ਕਿਤਾਬ ਹੈ, ਔਰ ਐਸਤਰ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਹੈਗੇ ਦੀ, ਔਰ ਹੈਗੇ ਦਾ ਮਤਲਬ ਹੈ ਵਚਨ। ਤੂੰ ਬਰਕਤ ਦੇ ਦੇ, ਉਹਦਾ ਮਤਲਬ ਹੈ ਵਚਨ। ਔਰ ਐਸਤਰ ਜਿਹੜੀ ਹੈ ਉਹ ਤਸਵੀਰ ਹੈ ਲਾੜੀ ਦੀ। ਤਾਂ ਜਦੋਂ ਉਹ ਵਚਨ ਦੇ ਅਧੀਨ ਸੀ, ਹਾਲੇਲੂਇਆ, ਤਾਂ ਵਚਨ ਜਿਹੜਾ ਸੀਗਾ, ਹੈਗੇ ਜਿਹੜਾ ਸੀਗਾ, ਹਾਲੇਲੂਇਆ, ਜਦੋਂ ਐਸਤਰ ਦੇ ਪ੍ਰਾਣਾਂ ਤੇ ਕੰਮ ਕਰ ਰਿਹਾ ਸੀ ਤਾਂ ਉਹ ਐਸਤਰ ਤੇ ਬੜਾ ਧਿਆਨ ਦੇ ਰਿਹਾ ਸੀਗਾ, ਉਹਦੀਆਂ ਆਦਤਾਂ ਉੱਤੇ, ਉਹਦੇ ਖਾਣ ਪੀਣ ਦੇ ਤਰੀਕੇ ਉੱਤੇ, ਉਹਦੀ ਸੰਗਤੀ ਉੱਤੇ ਕਿ ਇਹਦੀ ਸੰਗਤੀ ਕਿੱਦਾਂ ਦੇ ਲੋਕਾਂ ਨਾਲ ਹੈ, ਭਰਾ ਦੀ ਸੰਗਤੀ ਕਿੱਦਾਂ ਦੇ ਲੋਕਾਂ ਦੇ ਨਾਲ ਹੈ, ਭੈਣਾਂ ਦੀ ਸੰਗਤੀ ਕਿੱਦਾਂ ਦੇ ਲੋਕ ਭੈਣਾਂ ਦੇ ਨਾਲ ਹੈ। ਹਾਲੇਲੂਇਆ। ਉਹ ਸਭ ਚੀਜ਼ਾਂ ਦੇ ਉੱਤੇ ਧਿਆਨ ਦੇ ਰਿਹਾ ਸੀ, ਕਿਉਂਕਿ ਜਦੋਂ ਪਵਿੱਤਰ ਆਤਮਾ ਤੁਹਾਨੂੰ ਚੈੱਕ ਕਰਦਾ ਹੈ ਤਾਂ ਉਹ ਇੱਕ ਸਾਈਡ ਤੋਂ ਨਹੀਂ, ਤੁਹਾਨੂੰ ਸਭ ਤਰਫੋਂ ਚੈੱਕ ਕਰਦਾ ਹੈ। ਪਵਿੱਤਰ ਆਤਮਾ ਸਿਰਫ ਇੰਨੇ ਨਾਲ ਖੁਸ਼ ਨਹੀਂ ਹੁੰਦਾ ਕਿ ਤੁਸੀਂ ਚਰਚ ਵਿੱਚ ਆਉਂਦੇ ਹੋ। ਹਾਲੇਲੂਇਆ। ਪਵਿੱਤਰ ਆਤਮਾ ਸਿਰਫ ਇਸ ਨਾਲ ਖੁਸ਼ ਨਹੀਂ ਹੁੰਦਾ ਕਿ ਤੁਸੀਂ ਬਾਈਬਲ ਪੜ੍ਹਦੇ ਹੋ ਜਾਂ ਤੁਸੀਂ ਸੰਦੇਸ਼ ਪੜ੍ਹਦੇ ਹੋ। ਪਵਿੱਤਰ ਆਤਮਾ ਤੇ ਉਦੋਂ ਖੁਸ਼ ਹੁੰਦਾ ਜਦੋਂ ਸਾਰੇ ਪਾਸਿਓਂ ਲਗਭਗ ਤੁਹਾਨੂੰ ਉਹ ਪ੍ਰਭੂ ਦੇ ਵਿੱਚ ਠੀਕ ਦੇਖਦਾ ਹੈ।
ਆਮੀਨ।
ਹਾਲੇਲੂਇਆ। ਸਿਰਫ ਚਰਚ ਵਿੱਚ ਆਉਣ ਨਾਲ ਅਸੀਂ ਮਸੀਹ ਨਹੀਂ ਬਣ ਜਾਂਦੇ। ਹਾਲੇਲੂਇਆ। ਸਿਰਫ ਚਰਚ ਵਿੱਚ ਆਉਣ ਨਾਲ, ਪ੍ਰਾਰਥਨਾ ਕਰਨ ਨਾਲ, ਵਚਨ ਪੜ੍ਹਨ ਨਾਲ ਹੀ ਵਿਸ਼ਵਾਸੀ ਨਹੀਂ ਬਣ ਜਾਂਦੇ। ਸਾਨੂੰ ਤਾਂ ਲਗਭਗ ਹਰ ਇੱਕ ਚੀਜ਼ ਦੇ ਵਿੱਚ ਠੀਕ ਹੋਣਾ ਪੈਂਦਾ ਹੈ। ਸਾਨੂੰ ਤਾਂ ਹਰ ਇੱਕ ਆਪਣੀ ਚਾਲ ਚਲਣ ਦੇ ਉੱਤੇ ਧਿਆਨ ਦੇਣਾ ਹੁੰਦਾ ਹੈ। ਸਾਨੂੰ ਆਪਣੇ ਸਾਰੇ ਕੰਮਾਂ ਕਾਰਾਂ ਉੱਤੇ ਧਿਆਨ ਦੇਣਾ ਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਉਹ ਪਿਆਰੇ ਭੈਣ ਭਰਾਓ, ਇਹ ਦਿਨ ਹਨ ਉਹ ਲੋਕ ਬਣਨ ਦੇ ਲਈ ਜਿਹੜੇ ਉਹਦੇ ਮਨ ਨੂੰ ਭਾਉਣਗੇ।
ਆਮੀਨ।
ਲਿਖਿਆ ਬਾਈਬਲ ਵਿੱਚ ਕਿ ਇਦਾਂ ਦੀ ਭਗਤੀ ਕਰੀਏ, ਇਦਾਂ ਦਾ ਜੀਵਨ ਜੀਏ ਕਿ ਜਿਹੜਾ ਸਾਡੀ ਬੰਦਗੀ ਇਦਾਂ ਦੀ ਹੋਵੇ ਜਿਹੜੀ ਉਹਦੇ ਮਨ ਨੂੰ ਭਾਉਂਦੀ ਹੈ। ਇਹ ਸਾਡੀ ਰੂਹਾਨੀ ਬੰਦਗੀ ਹੈ। ਯਾਨੀ ਕਿ ਮੈਨੂੰ ਔਰ ਤੁਹਾਨੂੰ ਇਹ ਲੱਭਣਾ ਪੈਣਾ ਕਿ ਪਰਮੇਸ਼ਵਰ ਕਿੱਦਾਂ ਖੁਸ਼ ਹੁੰਦਾ ਹੈ, ਕਿਉਂਕਿ ਜਦ ਤੱਕ ਉਹ ਖੁਸ਼ ਨਹੀਂ ਹੁੰਦਾ ਉਦੋਂ ਤੱਕ ਉਹ ਬਰਕਤ ਨਹੀਂ ਦਿੰਦਾ।
ਹਾਲੇਲੂਇਆ। ਜੇਕਰ ਅਸੀਂ ਉਹਦੇ ਕੋਲ ਬਰਕਤ ਲੈਣੀ ਹੈ, ਉਹਦੇ ਕੋਲ ਆਸ਼ੀਸ਼ ਲੈਣੀ ਹੈ, ਤਾਂ ਪਹਿਲਾਂ ਉਹਨੂੰ ਖੁਸ਼ ਕਰਨਾ ਪੈਣਾ ਹੈ। ਪਹਿਲਾਂ ਉਹ ਕੰਮ ਕਰਨਾ ਪੈਣਾ ਹੈ ਜਿਹੜਾ ਉਹਦੇ ਮਨ ਨੂੰ ਭਾਉਂਦਾ ਹੈ। ਹਾਲੇਲੂਇਆ। ਤਾਂ ਸਾਨੂੰ ਜਿਸ ਤਰ੍ਹਾਂ ਇੱਕ ਪਤਨੀ ਦੀ ਇੱਛਾ ਇਹ ਹੁੰਦੀ ਹੈ ਕਿ ਉਹ ਕੀ ਕਰੇ ਜਿਸ ਨਾਲ ਉਹਦਾ ਪਤੀ ਖੁਸ਼ ਰਹੇ, ਨਬੀ ਨੇ ਕਿਹਾ, ਔਰ ਪਤੀ ਦੀ ਇੱਛਾ ਹੁੰਦੀ ਹੈ ਉਹ ਕੀ ਕਰੇ ਕਿ ਜਿਸ ਨਾਲ ਉਹਦੀ ਪਤਨੀ ਖੁਸ਼ ਹੋਵੇ। ਤਾਂ ਸਾਡਾ ਨਬੀ ਕਹਿ ਰਿਹਾ ਸੰਦੇਸ਼ ਦੇ ਵਿੱਚ, ਉਹਨੇ ਕਿਹਾ ਮੈਂ ਆਪਣੀ ਪਤਨੀ ਨੂੰ ਇੰਨਾ ਪਿਆਰ ਕਰਦਾ, ਉਸ ਨੂੰ ਖੁਸ਼ ਦੇਖਣ ਲਈ ਉਹ ਕਹਿੰਦਾ ਮੈਂ ਘਰ ਦੇ ਕੰਮ ਵੀ ਕਰਨ ਨੂੰ ਤਿਆਰ ਹਾਂ। ਹਾਲੇਲੂਇਆ। ਠੀਕ ਹੈ। ਉਹ ਕਹਿ ਰਿਹਾ ਮੈਂ ਉਹਦੀ ਬਰਤਨਾਂ ਦੇ ਵਿੱਚ ਮਦਦ ਕਰਾਂਗਾ, ਮਾਂਜਣ ਦੇ ਵਿੱਚ, ਮੈਂ ਘਰ ਦੀ ਸਫਾਈ ਵਿੱਚ ਉਹਦੀ ਮਦਦ ਕਰਾਂਗਾ। ਹਾਲੇਲੂਇਆ। ਕਿਉਂ ਕਰਾਂਗਾ? ਕਿਉਂਕਿ ਮੈਂ ਉਸ ਨੂੰ ਪਿਆਰ ਕਰਦਾ ਔਰ ਮੈਂ ਚਾਹੁੰਦਾ ਹਾਂ ਕਿ ਕੁਝ ਇਦਾਂ ਦੇ ਕੰਮ ਕੀਤੇ ਜਾਣ ਜਿਹਦੇ ਨਾਲ ਮੇਰੀ ਪਤਨੀ ਖੁਸ਼ ਰਹੇ। ਔਰ ਇਸੇ ਤਰ੍ਹਾਂ ਹੀ ਪਤਨੀਆਂ ਵੀ ਚਾਹੁੰਦੀਆਂ ਹਨ। ਹਾਲੇਲੂਇਆ। ਕਹਿ ਰਿਹਾ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ, ਫਿਰ ਤੁਸੀਂ ਚਾਹੁੰਦੇ ਹੋ ਕਿ ਉਹਦੇ ਲਈ ਕੁਝ ਇਦਾਂ ਦਾ ਕੀਤਾ ਜਾਵੇ ਜਿਹਦੇ ਨਾਲ ਉਹ ਖੁਸ਼ ਰਹੇ। ਜੇ ਅਸੀਂ ਪਰਮੇਸ਼ਵਰ ਨੂੰ ਪਿਆਰ ਕਰਦੇ ਹਾਂ, ਹਾਲੇਲੂਇਆ, ਸਿਰਫ ਪ੍ਰਾਰਥਨਾ ਵਿੱਚ ਹੱਥ ਚੁੱਕ ਕੇ ਨਹੀਂ ਕਹਿੰਦੇ ਅਸੀਂ ਕਿ ਅਸੀਂ ਉਸ ਨੂੰ ਪਿਆਰ ਕਰਦੇ ਹਾਂ। ਹਾਲੇਲੂਇਆ। ਸਿਰਫ ਆਮੀਨ ਕਹਿਣ ਨਾਲ ਅਸੀਂ ਨਹੀਂ ਸਾਬਤ ਕਰਦੇ ਕਿ ਅਸੀਂ ਉਸ ਨੂੰ ਪਿਆਰ ਕਰਦੇ ਹਾਂ। ਅਸੀਂ ਤਾਂ ਕੰਮਾਂ ਦੇ ਰਾਹੀਂ ਪ੍ਰਗਟ ਕਰਦੇ ਹਾਂ ਕਿ ਮੈਂ ਪ੍ਰਭੂ ਨੂੰ ਪਿਆਰ ਕਰਦਾ ਹਾਂ। ਮੈਨੂੰ ਤੁਸੀਂ ਦੱਸੋ ਚਾਹੇ ਨਾ ਦੱਸੋ, ਮੈਂ ਤੁਹਾਨੂੰ ਦੱਸਾਂ ਚਾਹੇ ਨਾ ਦੱਸਾਂ, ਮੈਂ ਪ੍ਰਭੂ ਨੂੰ ਪਿਆਰ ਕਰਦਾ, ਇਹਦੇ ਨਾਲ ਕੋਈ ਮਤਲਬ ਨਹੀਂ ਗਾ। ਮੈਂ ਤੁਹਾਨੂੰ ਦੱਸਦਾ ਫਿਰਾਂ, ਉਹ ਭਾਈ ਜੀ ਮੈਂ ਪ੍ਰਭੂ ਨੂੰ ਬਹੁਤ ਪਿਆਰ ਕਰਦਾ, ਭੈਣ ਜੀ ਮੈਂ ਪ੍ਰਭੂ ਨੂੰ ਬਹੁਤ ਪਿਆਰ ਕਰਦਾ, ਤੁਸੀਂ ਦੱਸੋ ਭਾਈ ਜੀ ਮੈਂ ਪ੍ਰਭੂ ਨੂੰ ਬਹੁਤ ਪਿਆਰ ਕਰਦੀ ਹਾਂ। ਦੱਸਣ ਨਾਲ ਪਿਆਰ ਪ੍ਰਗਟ ਨਹੀਂ ਹੁੰਦਾ। ਪਿਆਰ ਤਾਂ ਤੁਹਾਡੇ ਜੀਵਨਾਂ ਤੋਂ ਪ੍ਰਗਟ ਹੋਵੇਗਾ, ਤੁਸੀਂ ਕਰਦੇ ਜਾਂ ਨਹੀਂ ਕਰਦੇ। ਹਾਲੇਲੂਇਆ। ਇਹ ਤਾਂ ਤੁਹਾਡੇ ਜੀਵਨ ਦੱਸਣਗੇ ਕਿ ਤੁਸੀਂ ਪ੍ਰਭੂ ਨੂੰ ਪਿਆਰ ਕਰਦੇ ਕਿ ਨਹੀਂ ਕਰਦੇ, ਤੁਹਾਡੇ ਕੰਮ ਦੱਸਣਗੇ ਤੁਸੀਂ ਪ੍ਰਭੂ ਨੂੰ ਪਿਆਰ ਕਰਦੇ ਹੋ ਜਾਂ ਨਹੀਂ ਕਰਦੇ।